ਬੇਨਤੀ ਹੈ ਬੱਚਿਆਂ ਨੂੰ ਆਸ਼ੀਰਵਾਦ ਦਈਏ ਅੰਕਲ ਜੀ ਤੋਂ। ਉਹ ਵੀ ਪ੍ਰਸ਼ਨ ਜੀ, ਇੱਕ ਵਾਰ ਇੰਟਰੋਡਕਸ਼ਨ ਕਰਾ ਦਈਏ ਬੱਚਿਆਂ ਦੀ, ਜਿਹੜੇ ਤੁਹਾਡੇ ਸੰਤੋਖਗੜ੍ਹ ਦੇ ਬੱਚੇ ਆ, ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਕਲੱਬ ਲਈ ਖੇਡਦੇ ਆ। ਕੋਈ ਸਾਡੀ ਪੂਰੂ ਸੋਸਾਇਟੀ ਦੀ ਤਿਆਰ ਕੀਤੀਆਂ ਟੀਮਾਂ ਹੈ, ਉਹ ਸਾਡੇ ਭਰਾ ਰਾਜੂ ਔਰ ਸੰਜੀਵ ਹੋਰਾਂ ਦੀ ਤਿਆਰ ਕੀਤੀਆਂ ਟੀਮਾਂ। ਬੜੀ ਮਿਹਨਤ ਹੈ ਇਹਨਾਂ ਨੌਜਵਾਨਾਂ ਦੀ, ਜਿਹੜੇ ਕਬੱਡੀ ਦੇ ਨਾਲ ਆਪ ਜੁੜੇ ਹੋਏ ਆ ਤੇ ਕਬੱਡੀ ਦੇ ਲਈ ਬੱਚੇ ਤਿਆਰ ਕਰਦੇ ਆ। ਡਾਕਟਰ ਸਾਹਿਬ ਸਾਡੇ ਪ੍ਰਭਾਕਰ ਸਾਹਿਬ, ਉਤੇ ਬੋਬੀ ਪਰਾਸ਼ਰ ਜੀ, ਰਾਜੂ ਚੱ।
ਆਕਾਸ਼ ਪ੍ਰਾਸ਼ਰ, ਅਤੁਲ ਚੱਬਾ ਜੀ ਔਰ ਸਾਡੇ ਬਾਕੀ ਸਾਰੇ ਕਲੱਬ ਦਾ ਆਪਾਂ ਰਿੱਕੀ ਮਾਸਟਰ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਇੰਟਰੋਡਕਸ਼ਨ ਹੋ ਰਹੀ ਹੈ, ਉਸ ਤੋਂ ਬਾਅਦ ਯਾਦਗਾਰੀ ਤਸਵੀਰ ਤੇ ਮੈਚ ਜਿਹੜਾ ਸ਼ੁਰੂ ਹੋਵੇਗਾ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਕਿਹਨੇ ਤੈਨੂੰ ਚੁਣ ਦਿੱਤਾ ਵਾਸਤੇ ਜਵਾਨੀ ਦੇ, ਕਿਹਨੇ ਤੇਰਾ ਰੱਖਿਆ ਸੀ ਨਾਂ, ਲੱਖ ਲੱਖ ਵਾਰ ਉਹਨੂੰ ਝੁੱਕ ਕੇ ਸਲਾਮ ਕਰਾਂ ਜਿਹਨੇ ਤੈਨੂੰ ਮੰਨਿਆ ਏ ਮਾਂ। ਅੱਜ ਮਾਂ ਖੇਡ ਕਬੱਡੀ ਦਾ ਮਹਾ ਮੇਲਾ ਯਾਰਾਂ ਦੀਆਂ ਯਾਦਾਂ ਸਪੋਰਟਸ ਕਲੱਬ, ਜਿੱਥੇ ਸਾਡੀਆਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਅੱਜ ਦੂਸਰਾ ਕਬੱਡੀ ਕੱਪ ਦੇਵ ਭੂਮੀ ਹਿਮਾਚਲ ਦਾ ਇਹ ਸੰਤੋਖਗੜ੍ਹ ਨਗਰ, ਜਿੱਥੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਜਿਹੜੀ ਕਬੱਡੀ ਖੇਡੀ ਜਾ ਰਹੀ ਹੈ। ਅੱਜ ਪਹਿਲਾ ਮੈਚ ਖੇਡਿਆ ਜਾਵੇਗਾ ਸਾਡੇ ਇਹਨਾਂ ਬੱਚਿਆਂ ਦੇ ਨਾਲ। ਬੇਨਤੀ ਹੈ 65 ਕਿਲੋ ਭਾਰ ਦੀਆਂ ਜਿੰਨੀਆਂ ਵੀ ਟੀਮਾਂ ਪੁੱਜੀਆਂ, ਕਾਈਂਡਲੀ ਕੰਟੈਕਟ ਅਸ। 65 ਕਿਲੋ ਭਾਰ ਦੀਆਂ ਟੀਮਾਂ ਆਪਣੀ ਐਂਟਰੀ ਦਿਓ ਜੀ ਆ ਕੇ। ਕਬੱਡੀ 65 ਕਿਲੋ ਭਾਰ ਦੀਆਂ ਟੀਮਾਂ ਨੂੰ ਬੇਨਤੀ ਹੈ ਉਹ ਆਪਣੀ ਐਂਟਰੀ ਫੀਸ ਦਿਓ ਆ ਕੇ ਜਲਦੀ ਦੇ ਨਾਲ। ਅੱਜ ਦੂਸਰਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈ ਯਾਰਾਂ ਦੀਆਂ ਯਾਦਾਂ ਸਪੋਰਟਸ ਕਲੱਬ ਦੇ ਵੱਲੋਂ। ਇਸ ਤੋਂ ਬਾਅਦ ਸਾਡੀਆਂ ਬੱਚੀਆਂ ਦਾ ਮੈਚ ਹੋਣਾ ਹੈ, ਉਹ ਵੀ ਬੱਚੀਆਂ ਤਿਆਰੀ ਕਰ ਲੈਣ, ਕਿੱਟ ਪਾ ਲੈਣ ਪੂਰੀ ਆਪਣੀ ਸਾਈਡ ਤੇ ਜਾ ਕੇ। ਉਹਨਾਂ ਬੱਚਿਆਂ ਨੂੰ ਬੇਨਤੀ ਹੈ ਜੀ ਕਬੱਡੀ ਖੇਡਣੀ ਹੈ, ਪਲੀਜ਼ ਆਪਾਂ ਤਿਆਰੀ ਕਰ ਲਈਏ ਪੁੱਤਰ ਜਾ ਕੇ ਉਧਰ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਟ ਪਾਈਏ। ਔਰ ਜਿੰਨੇ ਵੀ ਭਰਾ ਖੜੇ ਆ ਆਪਾਂ ਸਾਰੇ ਸਟੇਜ ਤੇ ਚੱਲੀਏ ਜੀ। ਹੁਣ ਕਿਸੇ ਨੇ ਵੀ ਸਟੇਜ ਤੇ ਮੂਹਰੇ ਨਹੀਂ ਖੜਨਾ, ਆਪਾਂ ਸਾਰੇ ਸਟੇਜ ਦੇ ਉੱਤੇ ਚੱਲੀਏ ਜੀ। ਉਧਰ ਕੁਰਸੀਆਂ ਲੱਗੀਆਂ ਤੁਹਾਡੇ ਬੈਠਣ ਦੇ ਲਈ, ਪਲੀਜ਼ ਬੇਨਤੀ ਹੈ ਸਾਡੇ ਕਲੱਬ ਦੇ ਸਾਰੇ ਨੌਜਵਾਨ ਸਾਥੀ ਔਰ ਬਜ਼ੁਰਗਾਂ ਨੂੰ ਕਿ ਆਪਾਂ ਸਾਰੇ ਸਟੇਜ ਤੇ ਚੱਲੀਏ ਜੀ। ਹੁਣ
ਆ ਜਾਓ ਸਾਰੇ, ਆ ਜਾਓ ਪਿੱਛੇ ਆ ਜਾਓ ਸਾਰੇ, ਬਸ ਸਿਰਫ ਸਕੋਰਰ ਹੈ ਮੈਂ। ਹੈਲੋ ਛੋਟੂ, ਉਹ ਕੰਗਰਾਲੇ ਬਾਲ ਆ ਜਾਓ, ਸ਼ਾਬਾਸ਼, ਆ ਜਾਓ ਪਿੱਛੇ ਨੂੰ, ਸ਼ਾਬਾਸ਼, ਵੈਰੀ ਗੁੱਡ। ਆਏ ਹਾਏ, ਬਾਰਿਸ਼ ਕੋਈ ਬਾਤ ਨਹੀਂ।
ਕੁਰਸੀਆਂ ਥੋੜ੍ਹੀਆਂ ਜ਼ਿਆਦਾ ਪਿੱਛੇ ਆਪਾਂ ਅੱਗੇ ਕਰਵਾ ਲਈਏ ਥੋੜ੍ਹੀਆਂ ਜਿਹੀਆਂ। ਆ ਬੱਚੇ ਸਾਰੇ ਪੁੱਤਰ ਉੱਪਰ ਚਲੋ, ਸਾਈਡ ਤੇ ਚਲੋ, ਕਿਤੇ ਇੱਥੇ ਨਹੀਂ ਖੜਨਾ ਕਿਸੇ ਨੇ ਵੀ, ਸਿਰਫ ਸਕੋਰਰ ਰਵੇਗਾ ਇੱਥੇ। ਸਕੋਰ ਟੇਬਲ ਤੇ ਸਿਰਫ ਦੋ ਕੁਰਸੀਆਂ ਚਾਹੀਦੀਆਂ ਇੱਥੇ ਬਸ। ਅੱਜ ਦੀ ਪਹਿਲੀ ਰੇਡ कि राम जन्म में दूध मिला, कृष्ण जन्म में घी, 4 दिन की प्यारी जिंदगी सोच समझ ਕੇ ਜੀ। ਇੱਕ ਦਿਨ ਮਿੱਟੀ ਅਸੀਂ ਵੀ ਹੋਣਾ ਹੈ। ਸਾਡੇ ਭਰਾਵਾਂ ਦੀ ਯਾਦ ਮਨਾਈ ਜਾ ਰਹੀ ਹੈ। ਵਾਹ ਜੀ ਵਾਹ। ਔਰ ਪਹਿਲਾ ਟੈਕਲ ਪੁਆਇੰਟ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਜੁੜ ਚੁੱਕਿਆ ਹੈ। ਬਹੁਤ ਹੀ ਸ਼ਾਨਦਾਰ ਕਾਰਤਿਕ ਅਗਲੀ ਰੇਡ ਪਾਉਣ ਦੇ ਲਈ ਅੱਗੇ ਵਧਿਆ। ਕਾਰਤਿਕ ਦੀ ਰੇਡ ਹੈ, ਉਧਰ ਪੰਜ ਡਿਫੈਂਡਰ ਬਿਲਕੁਲ ਤਿਆਰ ਹੈ। ਕਾਰਤਿਕ ਬੜਾ ਸ਼ਾਨਦਾਰ ਖਿਡਾਰੀ ਹੈ, ਤੁਹਾਡੇ ਇਸ ਨਗਰ ਦਾ ਸਾਂਭਣ ਵਾਲੀ ਲੋੜ ਹੈ। ਵਧੀਆ ਰੇਡਰ ਤੇ ਡਿਫੈਂਡਰ ਤੌਰ ਤੇ ਜਾਣਿਆ ਜਾਂਦਾ ਹੈ। ਹਾਂ, ਗਰਾਊਂਡ 'ਚ ਰਸ਼ ਜ਼ਿਆਦਾ ਹੈ, ਮੇਰਾ ਖਿਆਲ ਹੈ ਅੱਜ ਤੋਂ ਹੀ ਆਪਾਂ ਜੇਕਰ ਕਰੀਏ ਸ਼ਾਮ ਤੱਕ ਵਧੀਆ ਰਹਿਣਾ। ਬਹੁਤ ਹੀ ਸ਼ਾਨਦਾਰ ਜਿਹੜਾ ਮੈਚ, ਕਾਰਤਿਕ ਰੇਡ ਪਾ ਕੇ ਵਾਪਸ ਗਿਆ ਤੇ ਅਗਲੀ ਕਬੱਡੀ ਫਿਰ ਬਹੁਤ ਹੀ ਸ਼ਾਨਦਾਰ ਤਰੀਕਾ। ਇਹ ਬੱਲੇ ਬੱਲੇ ਵਾਹ, ਰੇਡਰ ਸੇਫ, 2 ਐਂਟੀ ਆਊਟ। ਬੇਨਤੀ ਹੈ ਸਾਡੀਆਂ ਧੀਆਂ ਰਾਣੀਆਂ ਜਿਹੜੀਆਂ ਬੱਚੀਆਂ ਪੁੱਜੀਆਂ, ਉਹ ਵੀ ਆਪਣੀ ਕਿੱਟ ਪਾ ਲੈਣ ਉਧਰ ਜਾ ਕੇ, ਠੀਕ ਹੈ। ਔਰ 65 ਕਿਲੋ ਭਾਰ ਦੀਆਂ ਟੀਮਾਂ ਪਲੀਜ਼ ਜਿਹੜੀਆਂ ਪੁੱਜੀਆਂ ਸਾਡੇ ਨਾਲ ਸੰਪਰਕ ਜ਼ਰੂਰ ਬਣਾ ਲੈਣ। ਦੇਵੀ ਦੇਵਤਿਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਦੇਵ ਭੂਮੀ ਹਿਮਾਚਲ, ਹਿਮਾਚਲ ਦਾ ਡਿਸਟ੍ਰਿਕਟ ਉਹਨਾਂ ਦਾ ਸੋਹਣਾ ਜਿਹਾ ਆ ਕਸਬਾ, ਸੋਹਣਾ ਜਿਹਾ ਨਗਰ, ਸੋਹਣਾ ਜਿਹਾ ਪਿੰਡ ਸੰਤੋਸ਼ਗੜ੍ਹ, ਜਿੱਥੇ ਕਦੇ ਕਦੇ ਮਾਂ ਭਗਵਤੀ ਦੇ ਵੱਡੇ ਵੱਡੇ ਜਾਗਰਣ ਕਰਵਾਏ ਜਾਂਦੇ ਆ, ਜਿੱਥੇ ਖਾਟੂ ਸ਼ਾਮ ਜੀ ਦੀ ਅਪਾਰ ਕਿਰਪਾ ਇਸ ਏਰੀਏ ਦੇ ਉੱਤੇ ਹੈ। ਹਾਰੋਂ ਕਾ ਸਹਾਰਾ ਮੇਰਾ ਸ਼ਾਮ। ਔਰ ਅਗਲੀ ਕਬੱਡੀ ਫਿਰ ਕਬੱਡੀ ਚੈਂਪੀਅਨ ਪਾ ਰਿਹਾ ਨੌਜਵਾਨ ਸੰਨੀ, ਔਰ ਸੰਨੀ ਦੀ ਕਬੱਡੀ ਇੱਕ ਕਾਰਨਰ ਤੇ ਬੰਚ ਹੈ। ਬਾਅਦ ਕੁਝ ਕਰਨਾ ਪੈਣਾ ਪੁੱਤਰ, ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲਾ ਬਣਾ ਕੇ ਕਹਿੰਦੇ ਬੰਮ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। 65 kg 65 kilo ਭਾਰ ਦੀਆਂ ਟੀਮਾਂ ਨੋਟ ਕਰੋ ਬਈ। 65 ਕਿਲੋ ਭਾਰ ਦੀਆਂ ਟੀਮਾਂ ਨੂੰ ਬੇਨਤੀ ਹੈ ਪਲੀਜ਼, ਸਮਾਂ ਬਹੁਤ ਹੋ ਚੁੱਕਿਆ ਹੈ, ਆਪਾਂ ਐਂਟਰੀ ਜਮ੍ਹਾਂ ਕਰਾਈਏ ਆ ਕੇ, ਕਿਉਂਕਿ 2 ਵਜੇ ਤੋਂ ਬਾਅਦ ਕਬੱਡੀ ਓਪਨ ਦੀਆਂ ਮੈਚ ਸ਼ੁਰੂ ਹੋ ਜਾਣੇ ਆ। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਕਬੱਡੀ 65 ਕਿਲੋ ਦੇ ਮੈਚ ਕਰਾਵਾਂਗੇ। 11:15 ਹੋ ਚੁੱਕਿਆ ਹੈ ਤੇ 11:30 ਵਜੇ ਜਿਹੜੀ ਐਂਟਰੀ ਬੰਦ ਕਰਨੀ ਹੈ, 15-20 ਮਿੰਟ ਹੈ। 65 ਕਿਲੋ ਭਾਰ ਦੀਆਂ ਟੀਮਾਂ ਜਿੰਨੀਆਂ ਵੀ ਪੁੱਜੀਆਂ, ਮੋਸਟ welcome, ਜੀ ਆਇਆਂ ਨੂੰ। ਆਪਾਂ ਐਂਟਰੀ ਜਮ੍ਹਾਂ ਕਰਾਈਏ ਆਪਣੀ। ਬਹੁਤ ਹੀ ਸ਼ਾਨਦਾਰ ਜਿਹੜਾ ਮੈਚ, ਕਾਰਤਿਕ ਸੁਪਰ ਟੈਕਲ ਆਨ, ਤਿੰਨ ਖਿਡਾਰੀ ਅੰਦਰ। ਏ ਬੱਲੇ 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 ਬੱਲੇ, ਨਹੀਂ ਰੀਸਾਂ, ਬੜੀ ਸ਼ਾਨਦਾਰ ਕਬੱਡੀ। Do or die, third raid, ਕਰੋ ਜਾਂ ਮਰੋ ਦੀ ਸਥਿਤੀ ਬਣੀ ਹੈ ਰੇਡਰ ਦੇ ਵਾਸਤੇ। ਥਰਡ ਰੇਡ ਹੈ, ਤੀਜੀ ਰੇਡ, do ਔਰ ਡਾਈ। ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ। ਔਰ ਜਿਹੜਾ ਕਿ ਅਗਲਾ ਮੈਚ ਸਾਡੀਆਂ ਧੀਆਂ ਬੱਚੀਆਂ ਦਾ ਕਰਵਾਇਆ ਜਾਣਾ, ਬਿਲਕੁਲ ਤਿਆਰੀ ਲਈ ਅੰਦਰ ਚਲੇ ਗਏ ਆ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ, ਪ੍ਰਾਚੀਨ ਮੰਦਿਰ ਸਾਡੇ।
ਹੈਲੋ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਸ਼ਾਨਦਾਰ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ ਕਿ ਮੁਰਦਿਆਂ ਦੇ ਮੂੰਹ ਚੋਂ ਪੈਸੇ ਕੋਰੂ ਨੇ ਕੱਢੇ, ਜਦੋਂ ਮੌਤ ਦਾ ਬਿਗਲ ਵੱਜਿਆ ਸਾਰੇ ਭਰੇ ਖਜ਼ਾਨੇ ਛੱਡੇ, ਤੁਰ ਖਾਲੀ ਹੱਥ ਗਿਆ ਨਾਲ ਲਿਜਾ ਨਹੀਂ ਸਕਿਆ ਧੇਲਾ, ਜ਼ਿੰਦਗੀ ਆਉਣ ਜਾਣ ਬਣਿਆ ਬਸ 4 ਦਿਨ ਦਾ ਮੇਲਾ। ਨਜ਼ਰ ਹੱਟੀ ਤੇ ਦੁਰਘਟਨਾ ਘਟੀ। ਸੰਨੀ ਪੁੱਤ ਪਿੱਛੇ ਵੀ ਵੇਖਣਾ ਪੈਂਦਾ, ਇਹ ਕਬੱਡੀ ਹੈ। ਰੋਡ ਔਰ ਗੇਮ ਦੇ ਵਿੱਚ ਜਿਹੜਾ ਮੁੜ ਕੇ ਪਿੱਛੇ ਨਹੀਂ ਵੇਖਦਾ, ਕੇਅਰਫੁਲੀ ਨਹੀਂ ਚੱਲਦਾ, ਉਹ ਸਮਝੋ ਸੰਕਟ ਦੇ ਵਿੱਚ ਹੀ ਹੈ। ਤੇ ਸੰਕਟ ਮੋਚਨ ਹਨੂਮਾਨ, ਉਹਨੂੰ ਯਾਦ ਕਰਿਆ ਕਰੋ, ਬੇਨਤੀ ਹੈ ਬੰਦਨਾ ਕਰਿਆ ਕਰੋ। ਖਿਡਾਰੀ ਸਵੇਰੇ ਉੱਠ ਕੇ, ਤੜਕੇ ਉੱਠ ਕੇ ਮਿਹਨਤਾਂ ਕਰਿਆ ਕਰੋ ਤੇ ਉੱਥੇ ਬੰਦਨਾ ਬਹੁਤ ਜ਼ਰੂਰੀ ਹੈ। ਮਹਾਬਲੀਆਂ ਦੀ ਪੂਜਾ ਕਰਿਆ ਕਰੋ। ਵਾਹ ਜੀ ਵਾਹ। ਔਰ ਗੌਰਵ ਕਬੱਡੀ ਪਾ ਰਿਹਾ ਨੌਜਵਾਨ, ਹੇ ਬੱਲੇ ਬੱਲੇ, ਆਓ ਸ਼ਾਨਦਾਰ ਰੇਡ ਤੇ ਸ਼ਾਨਦਾਰ ਜਿਹੜਾ ਪੁਆਇੰਟ ਅਰਜਿਤ ਕੀਤਾ ਕਹਿੰਦੇ ਗੌਰਵ ਨੇ। ਔਰ ਅਗਲੀ ਕਬੱਡੀ ਫਿਰ ਗੱਭਰੂ ਨੌਜਵਾਨ ਕਹਿੰਦੇ ਬੰਚ ਗਿਆ ਹੋਇਆ ਪਾਉਣ ਦੇ ਲਈ 5 ਨੰਬਰ ਕਿੱਟ ਦੇ ਵਿੱਚ। ਭਾਵੇਂ ਸ਼ੋਅ ਮੈਚ ਹੈ ਪਰ ਵਧੀਆ ਚੱਲਦਾ ਅੱਜ ਦਾ ਇਹ ਮੈਚ, ਪਹਿਲਾ ਮੈਚ ਹੈ। ਏ ਬੱਲੇ ਵਾਹ, ਜਿੱਥੇ ਸਾਡੇ ਬਜ਼ੁਰਗਾਂ ਨੇ ਕਬੱਡੀ ਖੇਡੀ ਹੈ ਉੱਥੇ ਅੱਜ ਕਬੱਡੀ ਬਚਪਨ ਚੇਤੇ ਆਉਂਦਾ ਸਾਡੇ ਬਜ਼ੁਰਗਾਂ ਨੂੰ ਕਿ ਖੇਡਣੀ ਕਬੱਡੀ ਆ, ਉਹ ਖੇਡਣੀ ਕਬੱਡੀ, ਕਈਆਂ ਜੇ ਖੇਡਣੀ ਤੇ ਕਈਆਂ ਖੇਡ ਛੱਡੀ, ਕਈਆਂ ਜੇ ਖੇਡਣੀ ਤੇ ਕਈਆਂ ਖੇਡ ਛੱਡੀ। ਜਿੱਥੇ ਸਾਡੇ ਬੋਬੀ ਪ੍ਰਾਸ਼ਰ ਜੀ, ਮਾਸਟਰ ਰਿੱਕੀ ਜੀ, ਰਾਤੀ ਸਾਡੇ ਕੋਲ 2:30 ਵਜੇ ਤੱਕ ਅਸੀਂ ਇੱਥੇ ਰਹੇ ਹੈ, ਜਿਹੜਾ ਆ ਕਰਦੇ ਸੀਗੇ ਅਰੇਂਜਮੈਂਟ ਤੁਹਾਡਾ, ਤੇ 2:30 ਵਜੇ ਤੱਕ ਕਬੱਡੀ ਦੀਆਂ ਗੱਲਾਂ ਚੱਲੀਆਂ ਨਹੀਂ, ਬੜੀ ਤਕੜੀ ਕਬੱਡੀ ਖੇਡੀ ਹੈ, ਆਪਣਾ ਬਚਪਨ ਚੇਤਾ ਕੀਤਾ ਤੇ ਅੱਜ ਵਾਕਈ ਬਚਪਨ ਸੁਧਰ ਗਿਆ, ਜ਼ਿੰਦਗਾਨੀ ਸੁਧਰ ਜਾਏਗੀ, ਜ਼ਿੰਦਗਾਨੀ ਸੁਧਰ ਗਈ ਤਾਂ ਜ਼ਿੰਦਗਾਨੀ ਸੁਧਰ ਜਾਏਗੀ। ਇੱਕ ਜ਼ਿੰਦਗੀ ਹੁੰਦੀ ਹੈ, ਇੱਕ ਜ਼ਿੰਦਗਾਨੀ ਹੁੰਦੀ ਹੈ, ਸੁਧਰ ਜਾਂਦੀ ਹੈ ਜੇਕਰ ਮਿਹਨਤਾਂ ਕੀਤੀਆਂ ਹੋਣ। ਤੇ ਪਰਮਾਤਮਾ ਦੀ ਅਪਾਰ ਕਿਰਪਾ ਸਦਕਾ ਅੱਜ ਤੁਹਾਨੂੰ 14 ਅਪ੍ਰੈਲ ਵਾਲਾ ਦਿਨ, ਜਿਹੜਾ ਭਾਗਾਂ ਵਾਲਾ ਦਿਨ ਸੰਦੋਗੜ੍ਹ ਦੀ ਧਰਤੀ ਤੇ ਮਿਲਿਆ, ਜਿੱਥੇ ਅਜੇ ਉਹਨਾਂ ਰੂਹਾਂ ਨੂੰ ਯਾਦ ਕੀਤਾ, ਸ਼ਰਧਾਂਜਲੀ ਦੇ ਫੁੱਲ ਦਿੱਤੇ ਗਏ ਆ ਸਮੁੱਚੇ ਇਲਾਕੇ ਵੱਲੋਂ, ਸਮੁੱਚੇ ਨਗਰ ਵੱਲੋਂ ਕਬੱਡੀ ਦੇ ਰੂਪ ਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਖੇਡਦੇ ਆ ਕਿ ਹਰ ਹਰ ਮੇ ਹਰ ਹਰ ਬਸੈ, ਕਣ ਕਣ ਚ ਭਗਵਾਨ ਹੈ। ਇਹ ਪ੍ਰਹਲਾਦ ਨੂੰ ਪਤਾ ਹੈ, ਕਣ ਕਣ ਚ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਕਿ ਸਾਡੇ ਸਨਾਤਨ ਨੂੰ ਮੰਨਦੇ ਆ ਕਿ ਕਣ ਕਣ ਮੇ ਹਰੀ ਵਿਸ਼ਨੂੰ ਜੀ ਦਾ ਵਾਸਾ ਹੈ। ਆਨਾ ਬੱਚਿਆਂ ਦੇ ਵਿੱਚ ਵੀ ਭਗਵਾਨ ਵਸਦੇ ਆ। ਸੰਜੀਵ, ਸਕੋਰ ਕਿੰਨਾ ਵੀ? 13-11। 13 ਕਿਹਦੇ ਤੇ ਹੈ? ਇੱਧਰ ਉੱਧਰ ਹੀ ਟੀਮ ਦਾ ਕੀ ਨਾਂ ਹੈ? ਸੰਦੋਗੜ੍ਹ ਬੀ, ਸੰਦੋਗੜ੍ਹ ਏ। ਅੱਗੇ ਕਿਹੜੀ ਚੱਲਦੀ ਹੈ? ਬੀ। ਬੀ ਕਿਹੜੀ ਸਾਈਡ ਹੈ? ਹਾਂ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ। ਬੀ ਜਿਹੜੀ ਬਿਲਕੁਲ ਊਨੇ ਵਾਲੀ ਸਾਈਡ ਤੇ। ਆਓ ਆ ਬੀ ਟੀਮ ਦੀ ਖਿਡਾਰੀਆਂ ਵੱਲੋਂ ਜਿਹੜਾ ਟੈਕਲ ਕੀਤਾ ਗਿਆ ਪੁਆਇੰਟ ਤੇ ਕਾਰਤਕ ਨੂੰ ਫੜਿਆ ਗਿਆ ਤੇ ਅਗਲੀ ਕਬੱਡੀ ਫਿਰ ਗਰਾਊਂਡ ਦੇ ਵਿੱਚ ਪੈਣ ਦੇ ਲਈ ਤਿਆਰ ਹੈ ਗੱਭਰੂ। ਆਓ ਪਈ ਹੋਈ ਕਬੱਡੀ।
ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਕਿਹਨੇ ਤੈਨੂੰ ਚੁਣ ਦਿੱਤਾ ਵਾਸਤੇ ਜਵਾਨੀ ਦੇ, ਕਿਹਨੇ ਤੇਰਾ ਰੱਖਿਆ ਏ ਨਾਂ, ਲੱਖ ਲੱਖ ਵਾਰ ਉਹਨੂੰ ਝੁੱਕ ਕੇ ਸਲਾਮ ਕਰਾਂ ਜਿਹਨੇ ਤੈਨੂੰ ਮੰਨਿਆ ਏ ਮਾਂ। ਅੱਜ ਮਾਂ ਖੇਡ ਕਬੱਡੀ ਦਾ ਮਹਾ ਮੇਲਾ ਚੱਲਦਾ ਹੈ ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ ਬਈ, ਅੱਜ ਪਤਾ ਲੱਗੂ ਕਿੱਡਾ ਤਕੜਾ ਸਰੀਰ ਬਈ। ये अखाड़ा है जोर आजमाने के लिए, यहां पर कोई भी जोर आजमा सकता है, ना अहल जमाने को अहल बना सकता है। ਬੇਨਤੀ ਆ, 65 ਕਿਲੋ ਭਾਰ, 65 kg, 65 kilo ਭਾਰ ਦੀਆਂ ਟੀਮਾਂ ਜਰੂਰ ਸੰਪਰਕ ਬਣਾ ਲੈਣ ਔਰ ਨੋਟ ਕਰ ਲੈਣ। 65 ਕਿਲੋ ਭਾਰ ਦੀਆਂ ਟੀਮਾਂ, ਸਾਡੇ ਬੋਬੀ ਪਾਸ਼ਾ ਜੀ ਨੇ ਰਾਤੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਪ੍ਰਾਈਜ਼ ਦੇ ਵਿੱਚ ਆਪਾਂ ਉਹਨਾਂ ਦੇ ਵਾਧਾ ਕੀਤਾ ਹੈ, 65 ਕਿਲੋ ਭਾਰ ਜਿਹੜੇ ਪ੍ਰਾਈਜ਼ ਦੇ ਵਿੱਚ ਵਾਧਾ ਕੀਤਾ ਗਿਆ ਜੀ, ਕਿੰਨਾ ਵਾਧਾ ਕੀਤਾ ਪਾਸ਼ਾ ਸਾਹਿਬ? 8100, ਕਿਉਂਕਿ ਉੱਥੇ 5100 ਪ੍ਰਿੰਟ ਸੀਗਾ, ਆਪਾਂ 8100 ਕਰਤਾ, 3000 ਦਾ ਵਾਧਾ ਹੋਇਆ ਕਬੱਡੀ 65 ਕਿਲੋ ਦੇ ਫਸਟ ਪ੍ਰਾਈਜ਼ ਦੇ ਵਿੱਚ। ਸੈਕੰਡ ਪ੍ਰਾਈਜ਼ ਦੇ ਵਿੱਚ 2000 ਦਾ ਵਾਧਾ ਹੋਇਆ, 8100 ਤੇ 5100, ਮਤਲਬ 5000 ਰੁਪਏ ਜਿਹੜੀ ਰਾਸ਼ੀ ਪਾਈ ਗਈ ਹੈ ਕਬੱਡੀ 65 ਕਿਲੋ ਦੇ ਪ੍ਰਿੰਟਡ ਤੋਂ ਬਾਅਦ, ਸਾਡੇ ਫਲੈਕਸ ਛਪਣ ਤੋਂ ਬਾਅਦ 5000 ਦੀ ਰਾਸ਼ੀ ਫਸਟ ਔਰ ਸੈਕੰਡ ਪ੍ਰਾਈਜ਼ ਦੇ ਵਿੱਚ ਦਿੱਤੀ ਜਾਣੀ ਹੈ। ਟੀਮਾਂ ਨੋਟ ਕਰ ਲਿਓ ਔਰ 65 ਕਿਲੋ ਭਾਰ ਦੀਆਂ ਜਿੰਨੀਆਂ ਵੀ ਟੀਮਾਂ ਪੁੱਜੀਆਂ, ਕਾਈਂਡਲੀ ਐਂਟਰੀ ਜਮ੍ਹਾਂ ਕਰਾਓ ਆ ਕੇ ਆਪਣੀ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਜਿਹੜਾ ਅੱਜ ਦਾ ਪਹਿਲਾ ਮੈਚ ਸਾਡੇ ਇਹਨਾਂ ਬੱਚਿਆਂ ਦੇ ਦਰਮਿਆਨ ਚੱਲਦਾ ਹੈ। रख हौसला के मंजर भी आएगा, कि रख हौसला कोई मंजर भी आएगा, प्यासे के पास समंदर भी आएगा, थक कर ना बैठ ऐ मंजिल के मुसाफिर, मंजिल भी मिलेगी और मिलने का मजा भी आएगा। मंजिल भी मिलेगी और मंजिल का मजा भी आएगा। ਕਿ ਮੰਜ਼ਿਲ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ ਔਰ ਟਾਰਗੇਟ ਰੱਖਦੇ ਨੇ ਵਿੱਚ ਉਹ ਦਿਮਾਗ ਦੇ, ਉਸਤਾਦ ਤੇ ਲੰਗੋਟੇ ਜਿਹਨੀ ਦਿਲੋਂ ਧਿਆਏ ਆ, ਘਰ-ਬਾਰ ਛੱਡ ਡੇਰੇ ਅਕੈਡਮੀਆਂ ਚ ਲਾਏ ਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਨ ਆ, ਉਹੀ ਖਿਡਾਰੀ ਸ਼ੇਰ ਆ, ਜਿੱਤ ਦੇ ਮੈਦਾਨ ਆ। ਮੈਦਾਨ ਜਿੱਤਣੇ ਬੜੇ ਔਖੇ ਆ, ਮਿਹਨਤਾਂ ਕਰਨੀਆਂ ਪੈਂਦੀਆਂ ਕਿ ਮਿਹਨਤਾਂ ਦੇ ਨਾਲ ਤਕਦੀਰ ਬਦਲੀ ਜਾਂਦੀ ਹੈ। ਅੱਜ Pure Punjab Live ਦੁਨੀਆ ਦੀ ਪ੍ਰਸਿੱਧ ਵੈਬਸਾਈਟ ਕਬੱਡੀ ਔਰ ਕੁਸ਼ਤੀ ਦੰਗਲਾਂ ਦੇ ਲਈ, ਇਹ ਵੈਬਸਾਈਟ ਤੁਸੀਂ ਦੇਖ ਸਕਦੇ ਹੋ। ਕਬੱਡੀ ਨੈਸ਼ਨਲ ਸਟਾਈਲ ਪੰਜਾਬ, ਹਿਮਾਚਲ, ਹਰਿਆਣਾ, ਬੜੀ ਦੂਰ ਦੂਰ ਤੱਕ ਨੈਸ਼ਨਲ ਸਟਾਈਲ ਕਬੱਡੀ ਦੇ ਜਿਹੜੇ ਮੈਚ ਕਵਰੇਜ ਕਰਨ ਲਈ ਇਹ ਸਾਈਟ ਪੁੱਜਦੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੀ Pure Punjab Live ਦੀ ਟੀਮ ਦਾ, ਜਿੰਨੇ ਵੀ ਭਰਾ ਪੁੱਜੇ ਹੈ। ਉੱਥੇ ਸਾਡੇ ਸੁਸ਼ੀਲ ਗੁਰੂ ਜੀ, ਵਿਨੋਦ ਕੁਮਾਰ ਜੀ ਤੇ ਮੁਰਾਰੀ ਸਰ ਜੀ ਪੁੱਜੇ ਆ। ਬਹੁਤ ਬਹੁਤ ਧੰਨਵਾਦ ਦੇਹਲਾਂ ਵਾਲਿਆਂ ਦਾ, ਅੱਜ ਵੱਡੀ ਸੇਵਾ ਦੇਣ ਲਈ ਇਸ ਖੇਡ ਮੈਦਾਨ ਦੇ ਵਿੱਚ ਪੁੱਜੇ ਹੋਏ ਹੈ। ਔਰ 65 ਕਿਲੋ ਭਾਰ ਦੀਆਂ ਟੀਮਾਂ ਪਲੀਜ਼ ਜਲਦੀ ਸੰਪਰਕ ਦੇ ਵਿੱਚ ਆਉਣ ਤਾਂ ਜੋ ਅਗਲੇ ਮੈਚ ਆਪਾਂ ਸ਼ੁਰੂ ਕਰਾ ਸਕੀਏ। ਫਿਰ ਕਿੰਨੀਆਂ ਟੀਮਾਂ ਹੋਈਆਂ 65 ਕਿਲੋ ਦੀਆਂ ਆਪਣੇ ਤੱਕ? ਐਂਟਰ ਹੋਈ ਕੋਈ? ਦੋ ਟੀਮਾਂ ਐਂਟਰ ਹੋਈਆਂ 65 ਕਿਲੋ ਭਾਰ ਦੀਆਂ ਅਜੇ ਤੱਕ। ਜੇਕਰ ਟੀਮ ਕੋਈ ਹੈ ਤਾਂ ਪਲੀਜ਼ ਜ਼ਰੂਰ ਸੰਪਰਕ ਬਣਾਵੇ। ਅੱਜ ਦੇਵ ਭੂਮੀ ਹਿਮਾਚਲ ਬਾਰਡਰ ਦਾ ਪਿੰਡ ਹੈ ਸੰਦੋਗੜ। ਪੰਜਾਬ ਔਰ ਹਿਮਾਚਲ ਦਾ ਬਾਰਡਰ ਦੋਵਾਂ ਸਾਈਡਾਂ ਤੇ ਲੱਗਦਾ ਸੰਦੋਗੜ ਨੂੰ। ਦੇਵੀ ਦੇਵਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਅੱਜ ਸੰਦੋਗੜ ਦੀ ਧਰਤੀ, ਹਿਮਾਚਲ ਪ੍ਰਦੇਸ਼, ਦੂਸਰਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ।
ਔਰ ਜਿਹੜੇ ਭਰਾ ਸਾਡੇ NRI ਫੌਜੀ ਵੀਰ ਜਾਂ ਹੱਦਾਂ ਸਰਹੱਦਾਂ ਦੇ ਭਰਾ ਬੈਠੇ ਹੈ, ਜਾਂ ਕੋਈ ਡਰਾਈਵਰ ਮਹਿਕਮਾ ਕੇ ਅੱਗੇ ਪਿੱਛੇ ਚਲਾ ਗਿਆ, ਆਪਣੇ ਕਿਸੇ ਵੀ ਮਿੱਤਰ ਸੱਜਣ ਨੂੰ ਆਪਾਂ ਅੱਜ ਦੇ ਇਸ ਲਿੰਕ ਨੂੰ ਸੈਂਡ ਕਰ ਸਕਦੇ ਹਾਂ। YouTube ਤੇ ਜਾ ਕੇ Pure Punjab Live TV ਆਪਾਂ ਟਾਈਪ ਕਰਨਾ ਹੈ ਤੇ ਆਪਣਾ ਸੰਦੋਗੜ੍ਹ ਦਾ ਮੇਲਾ ਤੁਹਾਨੂੰ YouTube ਤੇ ਦਿਸਣਾ ਹੈ। ਅੱਜ ਵਧੀਆ HD quality ਦੇ ਵਿੱਚ ਪੂਰੀ ਦੁਨੀਆ ਦੇਖੇਗੀ ਅੱਜ ਸੰਦੋਗੜ੍ਹ ਦੇ ਇਸ ਕਬੱਡੀ ਕੱਪ ਨੂੰ। ਔਰ ਸਾਡੀਆਂ ਧੀਆਂ ਬੱਚੀਆਂ ਵੀ ਬਿਲਕੁਲ ਤਿਆਰ ਬਰ ਤਿਆਰ ਨੇ ਅਗਲੇ ਮੈਚ ਦੇ ਲਈ। ਔਰ ਲਗਭਗ ਜਿਹੜਾ ਮੈਚ ਸਮਾਪਤ ਹੋਣ ਵਾਲਾ ਹੈ। ਵਾਹ ਜੀ ਵਾਹ। ਔਰ ਸੰਨੀ ਦੀ ਸੰਦੋਗੜ੍ਹ ਦੀਆਂ ਟੀਮਾਂ ਖੇਡਦੀਆਂ ਕਿ ਯਾਰਾਂ ਨਾਲ ਬਹਾਰਾਂ, ਯਾਰਾਂ ਦੀਆਂ ਯਾਦਾਂ ਸਪੋਰਟਸ ਕਲੱਬ ਸੈਕੰਡ ਕਬੱਡੀ ਟੂਰਨਾਮੈਂਟ, ਇਹ ਹਿਮਾਚਲ ਪ੍ਰਦੇਸ਼ ਦਾ ਵੱਡੇ ਬਜਟ ਦਾ ਕਬੱਡੀ ਕੱਪ ਮੇਰੇ ਵੀਰੋ ਚੱਲਦਾ ਅੱਜ ਕਹਿੰਦੇ ਇਸ ਧਰਤੀ ਤੇ। ਵੱਡੇ ਕੈਸ਼ ਪ੍ਰਾਈਜ਼ ਹੈ, ਕਿਤੇ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਐਡਾ ਪ੍ਰਾਈਜ਼ ਨਹੀਂ ਰੱਖਿਆ, ਪਰ ਸਾਡੇ ਜਿੰਨੇ ਵੀ ਪ੍ਰਬੰਧਕ ਨੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਵੱਲੋਂ ਇੱਕ ਵੱਡਾ ਅੰਤਰਰਾਸ਼ਟਰੀ ਸਤਰ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਥੋੜਾ ਮੌਸਮ ਦੀ ਖਰਾਬੀ ਹੈ ਔਰ ਦਾਤਾ ਮਿਹਰ ਕਰੇ ਤੇ ਜਿਹੜੀ ਅਸੀਂ ਚੀਜ਼ ਸੋਚੀ ਉਹ ਤੋਂ ਵਧੀਆ ਹੋਵੇ ਸਾਡਾ ਟੂਰਨਾਮੈਂਟ ਹੋਰ। ਔਰ ਜਿਹੜੀ ਇਹ ਲੜਕੀਆਂ ਦੀ ਟੀਮ ਤਿਆਰ ਹੋਈ ਹੈ, ਸਾਡੇ ਪ੍ਰਵੀਨ ਗੁਰੂ ਜੀ ਔਰ ਪਰਮਿੰਦਰ ਸੈਣੀ ਜੀ ਦੀ ਮਿਹਨਤ ਜਿਹੜੀ ਰੰਗ ਲੈ ਕੇ ਆਈ ਹੈ, ਜਿਹੜੀ ਕਿ ਅਗਲਾ ਮੈਚ ਹੋਵੇਗਾ ਸਾਡੀਆਂ ਬੱਚੀਆਂ ਦਾ। ਕਿ ਕੁੜੀਆਂ ਤਾਂ ਚਿੜੀਆਂ ਨੇ ਪਰ ਪਰ ਨਹੀਂ ਹੁੰਦੇ ਕੁੜੀਆਂ ਨੂੰ, ਪੇਕੇ ਸਹੁਰੇ ਮਿਲਦੇ ਪਰ ਘਰ ਨਹੀਂ ਮਿਲਦੇ ਕੁੜੀਆਂ ਨੂੰ। ਇਹ ਉਹਨਾਂ ਕੁੜੀਆਂ ਦਾ ਮੈਚ ਜਿਨ੍ਹਾਂ ਦੇ ਨਾਲ ਸਾਡੇ ਘਰ ਖੁਸ਼ਹਾਲ ਹੁੰਦੇ ਆ, ਕਿਉਂਕਿ ਧੀ ਨੂੰ ਪਿਓ ਮਿਲ ਜਾਂਦਾ ਹੈ ਪਰ ਪਿਓ ਨੂੰ ਹਰੇਕ ਨੂੰ ਧੀ ਨਹੀਂ ਮਿਲਦੀ। ਇਹ ਵੱਡਾ ਰੁਤਬਾ ਹੈ, ਕਿਉਂਕਿ ਰਾਜਾ ਜਨਕ ਜੀ ਔਰ ਰਾਜਾ ਦਸ਼ਰਥ ਜੀ ਜਦੋਂ ਆਪਸ ਦੇ ਵਿੱਚ ਮਿਲੇ ਆ ਨਾ, ਤਾਂ ਰਾਜਾ ਦਸ਼ਰਥ ਪ੍ਰਭੂ ਸ਼੍ਰੀ ਰਾਮ ਦੇ ਪਿਤਾ ਜੀ ਨੇ ਜਦੋਂ ਜਨਕ ਦੇ ਮੱਥਾ ਟੇਕਿਆ ਤਾਂ ਉਹਨੇ ਇਹ ਗੱਲ ਕਹੀ ਹੈ, ਇਹ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸੀ ਹੈ ਕਿ ਮੈਂ ਅੱਜ ਮੰਗਤਾ ਤੇ ਤੁਸੀਂ ਦਾਤੇ ਹੋ, ਕਿਉਂਕਿ ਤੁਸੀਂ ਕੰਨਿਆਦਾਨ ਕਰ ਰਹੇ ਹੋ। ਇਹ ਕਿਸੇ ਕਿਸੇ ਨੂੰ ਖੁਸ਼ ਨਸੀਬੀਆਂ ਮਿਲਦੀਆਂ ਜਿਨ੍ਹਾਂ ਦੇ ਘਰ ਧੀ ਦਾ ਜਨਮ ਹੁੰਦਾ ਹੈ। ਉਹ ਸਭ ਤੋਂ ਦੁਨੀਆ ਦੇ ਵੱਡੇ ਰਾਜੇ ਹੁੰਦੇ ਆ, ਉਹਨਾਂ ਨੂੰ ਦਾਨ ਕਰਨਾ ਪੈਂਦਾ ਹੈ, ਉਹਨਾਂ ਤੋਂ ਦਾਨ ਕਰਵਾਇਆ ਜਾਂਦਾ ਹੈ। ਤੇ ਜਿਹੜੇ ਸਾਡੇ ਮੁੰਡੇ ਵਾਲੇ ਹੁੰਦੇ ਆ ਉਹ ਸਮਝੋ ਇੱਕ ਕਿਸਮ ਦੇ ਮੰਗਤੇ ਹੁੰਦੇ ਆ। ਜਿੱਦਾਂ ਰਾਜਾ ਦਸ਼ਰਥ ਜੀ ਸਾਡੇ ਜਨਕ ਰਾਜਾ ਦੇ ਪੈਰਾਂ ਦੇ ਵਿੱਚ ਮੱਥਾ ਟੇਕਿਆ ਤੇ ਉਹਨੇ ਕਿਹਾ ਕਿ ਤੁਸੀਂ ਸਭ ਤੋਂ ਵੱਡੇ ਦਾਤੇ ਆ ਦੁਨੀਆ ਦੇ, ਅੱਜ ਅਸੀਂ ਮੰਗਤੇ ਆਏ ਆ ਤੁਹਾਡੇ ਘਰ ਦੇ ਉੱਤੇ, ਤੁਸੀਂ ਦਾਨ ਕਰ ਰਹੇ ਹੋ ਸਾਨੂੰ, ਕਿਉਂਕਿ ਦਾਨ ਰਾਜਾ ਹੀ ਕਰ ਸਕਦਾ ਹੈ ਤੇ ਲੈਣ ਵਾਲਾ ਅਕਸਰ ਭਿਖਾਰੀ ਹੁੰਦਾ ਹੈ। ਭਾਵੇਂ ਆਪਾਂ ਮੰਦਰ 'ਚ ਮੰਗੀਏ ਭਾਵੇਂ ਗੁਰਦੁਆਰਾ ਦੇ ਵਿੱਚ ਮੰਗੀਏ, ਕਿ ਧੀਆਂ ਹੁੰਦੀਆਂ ਤੀਆਂ ਧੀਆਂ ਵਾਜ਼ਾਂ ਲੱਗਣ ਤੀਆਂ, ਕਹਿ ਗਏ ਸੱਚ ਸਿਆਣੇ ਜੀ ਹਾਂ। ਧੀਆਂ ਦਾ ਸਤਿਕਾਰ ਕਰੋ, ਰੱਬ ਦੇ ਕੰਮ ਵਿੱਚ ਵਿਘਨ ਪਊਗਾ, ਕਿਤੇ ਕੁੱਖਾਂ ਵਿੱਚ ਨਾ ਮਾਰ ਦਿਓ, ਕਿਤੇ ਕੁੱਖਾਂ ਵਿੱਚ ਨਾ ਮਾਰ ਦਿਓ। ਬੇਨਤੀ ਹੈ ਸਾਡੀਆਂ ਧੀਆਂ ਬੱਚੀਆਂ ਆ ਜਾਣ ਜੀ ਅਗਲੇ ਮੈਚ ਦੇ ਲਈ। ਬੇਨਤੀ ਹੈ ਸੁਨੀਲ ਗੁਰੂ ਜੀ, ਆਪਾਂ ਟੀਮਾਂ ਲੈ ਕੇ ਆ ਜਾਈਏ ਪਲੀਜ਼। 65 kg, 65 kilo ਭਾਰ। ਟੀਮਾਂ ਪਲੀਜ਼ ਸਾਡੇ ਨਾਲ ਸੰਪਰਕ ਬਣਾਉਣਗੀਆਂ ਜਲਦੀ ਦੇ ਨਾਲ ਆ ਕੇ। ਔਰ ਬੜੇ ਤਕੜੇ ਪ੍ਰਬੰਧ ਕੀਤੇ ਆ, ਜਿੱਥੇ ਰੈਡੀਮੇਡ ਸਟੇਡੀਅਮ ਤਿਆਰ ਕੀਤਾ ਹੋਇਆ ਰਾਤ ਦਾ, ਤੇ ਨਾਲ ਹੀ ਬੈਠਣ ਲਈ ਸਿਟਿੰਗ ਅਰੇਂਜਮੈਂਟ, ਚੇਅਰ, ਕੁਰਸੀਆਂ ਦਾ ਵੱਡਾ ਤਕੜਾ ਪ੍ਰਬੰਧ, ਤੇ ਹਰ ਇੱਕ ਚੀਜ਼ ਕੈਸ਼ ਪ੍ਰਾਈਜ਼ ਵੱਡੇ ਹੈ। ਤੇ ਸੰਗਤ ਦੇ ਲਈ, ਖਿਡਾਰੀਆਂ ਦੇ ਲਈ ਜਿਹੜਾ ਲੰਗਰ ਦਾ ਬੰਦੋਬਸਤ ਵੀ ਕੀਤਾ ਗਿਆ, ਭੰਡਾਰਾ ਵੀ ਚੱਲਣਾ ਦੁਪਹਿਰ ਤੋਂ ਬਾਅਦ, ਉੱਥੇ ਗਰਮ ਗਰਮ ਚਾਹ ਦੀਆਂ ਚੁਸਕੀਆਂ ਵੀ ਚੱਲਦੀਆਂ। ਹਰ ਇੱਕ ਪ੍ਰਬੰਧ ਸਾਡੇ ਯਾਰਾਂ ਦੀ ਇੱਜ਼ਤ ਸਪੋਰਟਸ ਕਲੱਬ ਦੇ ਵੱਲੋਂ ਪੁਖਤਾ ਤੌਰ ਤੇ ਕੀਤੇ ਹੋਏ ਹੈ। ਤੁਹਾਨੂੰ ਪਹਿਲੇ ਦੱਸਿਆ ਕਿ ਸਾਡੇ ਮਾਸਟਰ ਰਿੱਕੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਨੇ ਕਹਿੰਦੇ ਬੋਬੀ ਪ੍ਰਾਚਰ ਠੀਕ 2:30 ਵਜੇ ਗਰਾਊਂਡ ਚੋਂ ਗਏ ਆ ਤੇ ਸੰਜੀਵ ਨੂੰ ਪਤਾ ਹੈ ਵੀ ਸਾਡੇ ਨਾਲ ਸੀਗਾ ਇੱਥੇ।